ਅੱਜ ਦੇ ਇਸ ਕਲਯੁਗ ਦੇ ਯੁੱਗ ਵਿੱਚ ਕੁਦਰਤ ਨੇ ਦਿਖਾਇਆ ਕਰਿਸ਼ਮਾ। ਜਦੋਂ ਵੀ ਇਸ ਧਰਤੀ ਤੇ ਕੁਝ ਅਦਭੁਤ ਹੁੰਦਾ ਹੈ ਤਾਂ ਲੋਕ ਉਸ ਨੂੰ ਵੱਖ-ਵੱਖ ਨਜ਼ਰੀਏ ਨਾਲ ਵੇਖਦੇ ਹਨ ਤੇ ਕੁਝ ਇੱਕ ਅਜਿਹੀ ਹੀ ਤਸਵੀਰ ਬਠਿੰਡਾ ਦੇ ਕਸਬਾ ਭੁੱਚੋ ਮੰਡੀ ਵਿੱਚ ਵੇਖਣ ਨੂੰ ਮਿਲੀ ਹੈ, ਜਿੱਥੇ ਕਿ ਇੱਕ ਸਹਾਰਾ ਗਊਸ਼ਾਲਾ ਦੇ ਵਿੱਚ ਇੱਕ ਇਸ ਤਰ੍ਹਾਂ ਦਾ ਹੀ ਕਰਿਸ਼ਮਾ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਗਾਂ ਨੇ ਦੋ ਸਿਰ ਵਾਲੀ ਵੱਛੀ ਨੂੰ ਜਨਮ ਦਿੱਤਾ ਹੈ, ਜਿਸ ਦਾ ਇੱਕ ਧੜ, ਦੋ ਮੂੰਹ, ਦੋ ਕੰਨ ਅਤੇ ਚਾਰ ਅੱਖਾਂ ਹਨ, ਜਿਸ ਨੂੰ ਵੇਖ ਕੇ ਲੋਕ ਹੈਰਾਨ ਹੋ ਰਹੇ ਹਨ। ਤਾਂ ਕਈ ਲੋਕ ਇਸ ਨੂੰ ਆਸਥਾ ਦੇ ਪੱਖ ਤੋਂ ਵੀ ਵੇਖ ਰਹੇ ਹਨ ਅਤੇ ਦੂਰੋਂ ਦੂਰੋਂ ਲੋਕ ਇਸ ਗਾਂ ਦੀ ਵੱਛੀ ਨੂੰ ਵੇਖ ਕੇ ਮੱਥਾ ਟੇਕ ਰਹੇ ਹਨ ਅਤੇ ਚੜ੍ਹਾਵਾ ਵੀ ਚੜ੍ਹਾ ਰਹੇ ਹਨ। ਗਊ ਮਾਤਾ ਨੂੰ ਪੂਜਣ ਵਾਲੇ ਲੋਕ ਇਸ ਨੂੰ ਆਸਥਾ ਦੇ ਪੱਖ ਤੋਂ ਵੇਖ ਰਹੇ ਹਨ। ਤਾਂ ਇਸ ਪਾਸੇ ਦੂਸਰੇ ਪਾਸੇ ਵੈਟਰਨਰੀ ਡਾਕਟਰਾਂ ਨੇ ਇਸ ਦਾ ਇੱਕ ਸਾਇੰਟੀਫਿਕ ਕਾਰਨ ਦੱਸਿਆ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੀ ਸਰਵਿਸ ਕਾਲ ਦੇ ਦੌਰਾਨ ਅਜਿਹੀਆਂ ਪਹਿਲਾਂ ਵੀ ਦੋ ਤਿੰਨ ਵਾਰ ਘਟਨਾਵਾਂ ਵੇਖੀਆਂ ਹਨ। ਇਹ ਅਕਸਰ ਹੀ ਜਾਨਵਰਾਂ ਤੇ ਇਨਸਾਨਾਂ ਵਿੱਚ ਵਾਪਰਦਾ ਰਹਿੰਦਾ ਹੈ, ਪਰ ਇਹ ਗੱਲ ਵੱਖਰੀ ਹੈ ਕਿ ਕਈ ਲੋਕ ਇਸ ਨੂੰ ਆਸਥਾ ਦੇ ਪੱਖ ਤੋਂ ਵੇਖ ਰਹੇ ਹਨ ਅਤੇ ਗਊ ਮਾਤਾ ਨੂੰ ਪੂਜਣ ਵਾਲੇ ਲੋਕ ਇਸ ਨੂੰ ਕੁਦਰਤ ਦਾ ਕਰਿਸ਼ਮਾ ਵੀ ਸਮਝਦੇ ਹਨ ਅਤੇ ਇਸ ਨੂੰ ਰੱਬ ਦਾ ਅਵਤਾਰ ਸਮਝ ਕੇ ਮੱਥਾ ਵੀ ਟੇਕ ਰਹੇ ਹਨ। ਤਸਵੀਰਾਂ ਤੁਹਾਨੂੰ ਅਸੀਂ ਜ਼ਿਲ੍ਹਾ ਬਠਿੰਡਾ ਦੇ ਕਸਬਾ ਭੁੱਚੋ ਮੰਡੀ ਦੀ ਗਊਸ਼ਾਲਾ ਦੀਆਂ ਦਿਖਾ ਰਹੇ ਹਨ, ਜਿੱਥੇ ਕਿ ਕੁਦਰਤ ਨੇ ਇੱਕ ਅਜਿਹਾ ਹੀ ਅਦਭੁਤ ਕਰਿਸ਼ਮਾ ਦਿਖਾਇਆ ਹੈ, ਜਿਸ ਨੂੰ ਕਿ ਲੋਕ ਦੂਰੋਂ ਦੂਰੋਂ ਦੇਖਣ ਲਈ ਆ ਰਹੇ ਹਨ।
ਕੀ ਨਾਂ ਕੀ ਸਰ?
ਮੈਂ ਦੀਪਕ ਨਾਗਪਾਲ ਜੀ।
ਸਰ, ਕਿਵੇਂ ਵੇਖਦੇ ਹੋ ਅੱਜ ਇਸ ਚਮਤਕਾਰ ਨੂੰ?
ਜੀ, ਮੈਨੂੰ ਪ੍ਰਧਾਨ ਜੀ ਨੇ ਆਖਿਆ ਸੀ, ਕਹਿੰਦੇ ਅ, ਨਾਗਪਾਲ ਜੀ, ਕਹਿੰਦੇ ਆਪਣਾ ਆਪਣੇ ਦੋ ਦੋ ਮੂੰਹ ਤੇ ਦੋ ਕੰਨ, ਚਾਰ ਅੱਖਾਂ ਵਾਲੇ ਗਊ ਪੈਦਾ ਵੱਛੀ ਪੈਦਾ ਹੋਈ ਹੈ। ਦੇਖੋ ਜੀ, ਮੈਂ ਨਹੀਂ ਯਕੀਨ ਮੰਨਦਾ ਕਿਸੇ ਤੇ ਜਿੰਨਾ ਖੁਦ ਨਾ ਦੇਖਿਆ ਜਾਵੇ। ਮੈਂ ਆਇਆ, ਮੈਂ ਦੇਖਿਆ, ਮੈਂ ਤਾਂ ਕੁਦਰਤ ਕ੍ਰਿਸ਼ਨ ਭਗਵਾਨ ਨੇ ਸਾਡੀ ਮੰਡੀ ਦਾ ਮਿਹਰ ਹੀ ਕਰਤੀ ਜੀ। ਇਹ ਕ੍ਰਿਸ਼ਨ ਭਗਵਾਨ ਦੀ ਕਿਰਪ- ਕਿਰਪਾ ਜੀ, ਕ੍ਰਿਸ਼ਨ ਭਗਵਾਨ ਦੀ ਉਮਰ ਵਧਾਵੇ, ਸਾਡੀ ਉਮਰ ਵੀ ਲਾ ਦੇ ਸਕਦੀ ਜੀ। ਆਪਾਂ ਤਾਂ ਐਂ ਕਹਿੰਦੇ ਜੀ, ਇਹ ਇੱਥੇ ਪੂਰੀ ਉਮਰ ਕੱਟ ਕੇ ਜਾਵੇ ਜੀ। ਮੈਂ ਕਹਿੰਦਾ ਮੇਰੇ ਤੁਹਾਨੂੰ ਮੈਂ ਕਾਲ ਕੀਤੀ, ਸਰ ਆਓ ਜੀ, ਮਾੜਾ ਜਿਹਾ ਦੇਖੋ ਜੀ ਆ ਕੇ, ਲੋਕਾਂ ਨੂੰ ਪਤਾ ਲੱਗੇ ਭਗਵਾਨ ਹੈਗਾ ਧਰਤੀ ਤੇ। ਕਹਿੰਦੇ ਨਹੀਂ ਹੈਗਾ ਭਗਵਾਨ, ਸਭ ਕੁਝ ਹੈਗਾ ਜੀ ਇੱਥੇ।
ਮੰਨੋ ਤਾਂ ਸਭ ਕੁਝ ਹੈ, ਨਾ ਮੰਨੋ ਤਾਂ ਕੁਝ ਨਹੀਂ।
ਨਾਮ ਸਭ ਕੁਝ ਹੈ। ਇਸੇ ਬੱਚੇ ਦਾ, ਵੱਛੀ ਦਾ, ਇਹਦੀ ਮਾਂ ਦਾ ਦੁੱਧ ਇਸੇ ਨੂੰ ਪਿਆਇਆ ਜਾਂਦਾ ਸ਼ੀਸ਼ੀ ਨਾਲ। ਹੁਣ ਸ਼ੀਸ਼ੀ ਨਾਲ ਦੇਖ ਲਓ ਜੀ, ਦੁੱਧ ਪਿਆ ਰਹੇ ਆ ਸਾਡੇ ਰਾਮਾ ਜੀ। ਦੇਖੋ ਜੀ, ਦੋਨੇ ਮੂੰਹ ਚੱਲਦੇ ਆ।
ਮੇਰਾ ਨਾਮ ਨੀਰਜ ਕੁਮਾਰ ਟਵਿੰਕਲ ਹੈ ਜੀ। ਮੈਂ ਸਹਾਰਾ ਕਲੱਬ, ਸਹਾਰਾ ਗਊਸ਼ਾਲਾ ਭੁੱਚੋ ਮੰਡੀ ਦਾ ਪ੍ਰਧਾਨ ਹਾਂ ਜੀ।
ਜੀ।
ਤੇ ਇਹ ਜਿਹੜੀ ਅਦਭੁਤ ਚੀਜ਼ ਸਾਡੀ ਗਊਸ਼ਾਲਾ ਦੇ ਵਿੱਚ ਪੈਦਾ ਹੋਈ ਹੈ, ਜੋ ਗਊ ਮਾਤਾ ਛੋਟੀ ਦੋ ਮੁੱਖ ਵਾਲੀ ਪੈਦਾ ਹੋਈ ਹੈ, ਇਹਨੂੰ ਦੇਖਣ ਵਾਸਤੇ ਲੋਕ ਰਾਮਪੁਰਾ, ਬਠਿੰਡਾ, ਇੱਧਰੋਂ ਭਗਤਾ, ਸਾਰੀ ਮੰਡੀ ਤਾਂ ਸਾਡੀ ਆ ਹੀ ਰਹੀ ਹੈ ਜੀ ਲਗਾਤਾਰ।
ਸਰ, ਅ, ਕਿਵੇਂ ਆ ਰਹੇ ਨੇ, ਮੱਥਾ ਟੇਕ ਰਹੇ ਨੇ ਜਾਂ
ਉਹ ਆਸਥਾ ਨਾਲ ਮੱਥਾ ਵੀ, ਪੈਸਿਆਂ ਦਾ ਵੀ ਮੱਥਾ ਟੇਕਦੇ ਜੀ, ਨਾਲ ਤਿਲਕ ਵਗੈਰਾ ਕਰਦੇ ਆ, ਨਾਲ ਮੱਥਾ ਟੇਕ ਕੇ ਆਪਦੀ ਮਨੋਕਾਮਨਾ ਮੰਗਦੇ ਆ ਜੀ ਪੂਰੀਆਂ ਕਰਦੇ।
ਕੀ ਲੱਗਦਾ ਹੈਗਾ ਤੁਹਾਨੂੰ ਕਿ ਇਹ ਕੁਦਰਤ ਦਾ ਕਰਿਸ਼ਮਾ ਹੈ ਜਾਂ ਫਿਰ ਕੋਈ ਕੁਝ ਹੋਰ?
ਅਸੀਂ ਇਹਨੂੰ ਕੁਦਰਤ ਦਾ ਕਰਿਸ਼ਮਾ ਮੰਨਦੇ ਹਾਂ ਜੀ। ਸਾਡੀ ਗਊਸ਼ਾਲਾ ਦੇ ਭਾਗ ਖੁੱਲ ਗਏ ਇਹਦੇ ਆਉਣ ਨਾਲ।
ਤੇ ਕੀ ਅਹ, ਲੋਕਾਂ ਨੂੰ ਤੁਹਾਡਾ ਕੀ ਮੈਸੇਜ ਹੈ ਜਿਹੜਾ ਸਾਇੰਟੀਫਿਕ ਰੀਜ਼ਨ ਤੋਂ ਵੇਖਦੇ ਆ, ਜਦੋਂ ਡਾਕਟਰ ਸਾਹਿਬ ਨੇ ਜੋ ਵਚਨ ਦੱਸਿਆ?
ਨਹੀਂ, ਅਸੀਂ ਆਪਦੀ ਆਪਦੀ ਧਾਰਮਿਕ ਖਿਆਲ ਨਾਲ ਦੇਖਦੇ ਹਾਂ ਵੀ ਇਹ ਸਾਡੀ ਗਊ ਗਊਸ਼ਾਲਾ 'ਚ ਕਰਿਸ਼ਮਾ ਹੋਇਆ। ਬਸ ਇੱਕੋ ਹੀ ਗਊ ਮਾਤਾ ਤੋਂ ਮੰਗਦਾ ਤੇ ਕ੍ਰਿਸ਼ਨ ਭਗਵਾਨ ਜੀ ਤੋਂ ਵੀ ਇਹਦੀ ਉਮਰ ਲੰਮੀ ਹੋਵੇ, ਵੀ ਇਹਨੂੰ ਕੋਈ ਦਿੱਕਤ ਨਾ ਆਵੇ।
ਤੇ ਇਹ ਜਿਹੜੀ ਇਹਦੀ ਅਹ, ਅਦਭੁਤ ਜਿਹੜੀ ਇਹਨੂੰ ਕਰਦੀ ਆ, ਉਹ ਕੀ ਵਿਸ਼ੇਸ਼ਤਾ ਕੀ ਹੈ?
ਉਹਦੀ ਇਹਦੀ ਵਿਸ਼ੇਸ਼ਤਾ ਜੀ, ਦੋ ਮੁੱਖ ਹੈ ਇਹਦੇ, ਦੋ ਚਾਰ ਅੱਖਾਂ ਹੈ ਜੀ ਤੇ ਦੋਨੇ ਮੂੰਹ ਇਕੱਠੇ ਚੱਲਦੇ ਆ ਜੀ। ਜਦੋਂ ਅਸੀਂ ਇਹਨੂੰ ਫੀਡ ਦਿੰਨੇ ਆ, ਇੱਕ ਮੂੰਹ ਨਹੀਂ ਚੱਲਦਾ, ਦੋਨੇ ਇਕੱਠੇ ਚੱਲਦੇ ਜੀ।
ਇਸ ਤੋਂ ਪਹਿਲਾਂ ਕਦੇ ਹੋਇਆ ਕਦੇ?
ਮੈਂ ਆਪਦੀ ਜ਼ਿੰਦਗੀ 'ਚ ਨਹੀਂ ਦੇਖਿਆ ਜੀ। ਹੁਣ ਡਾਕਟਰ ਸਾਹਿਬ ਨੇ ਜ਼ਰੂਰ ਦੱਸਿਆ ਵੀ ਅਸੀਂ ਕਦੋਂ ਦੇਖਿਆ ਕਿ, ਪਰ ਅਸੀਂ ਨਹੀਂ ਸੁਣਿਆ, ਨਹੀਂ ਨਾ ਸੁਣਿਆ ਨਾ ਦੇਖਿਆ।
ਕੀ ਨਾਮ ਕੀ ਤੁਹਾਡਾ ਜੀ?
ਪਿਆਰੋ ਜੀ ਮੇਰਾ ਨਾਮ।
ਕਿਹੜੀ ਜਗ੍ਹਾ ਤੋਂ ਆਏ ਹੋ?
ਸਟੇਸ਼ਨ ਬਸਤੀ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਇਸ ਤਰੀਕੇ ਦੇ ਨਾਲ ਜੋ ਬੱਚੀ ਨੇ ਇੱਕ ਜਨਮ ਲਿਆ ਹੈਗਾ ਤੇ ਤੁਸੀਂ ਆਏ ਹੋ ਦੇਖਣ?
ਅਸੀਂ ਆਏ ਹਾਂ ਦੇਖਣ ਵੀ ਦੇਖੋ ਵੀ ਕੀ ਸਤਯੁਗ ਆ ਕਿ ਕਲਯੁਗ ਆ, ਵੀ ਕੀ ਬਣ ਕੇ ਆਇਆ ਦੇਵਤਾ ਕਿ ਕੀ ਆ, ਵੀ ਐ ਚੰਬਾ ਵੀ ਲੋਕ ਤੋਂ ਸੁਣੀ ਤਾਂ ਅਸੀਂ ਦੇਖਣ ਆਏ ਹਾਂ। ਹਾਂ ਵੀ ਬਸ।
ਤੇ ਨਤਮਸਤਕ ਹੋਣ ਵਾਲੀ ਤੁਹਾਨੂੰ ਲੱਗਦੀ ਹੈ ਕਿ ਵੀ ਮੱਥਾ ਟੇਕ ਰਹੇ ਨੇ ਕਈ ਲੋਕ ਤੇ ਕਈ ਲੋਕ ਇਥੋਂ ਕਰਿਸ਼ਮਾ।
ਕਈ ਲੋਕ ਮੱਥਾ ਟੇਕ ਰਹੇ ਨੇ, ਅਸੀਂ ਵੀ ਮੱਥਾ ਟੇਕਣ ਹੀ ਆਏ ਆ ਵੀ ਦੇਖੋ ਵੀ ਪ੍ਰਮਾਤਮਾ ਸਤਬੁੱਧੀ ਦੇਵੇ ਹਰ ਇੱਕ ਨੂੰ। ਤੇ ਐਸਾ ਨਾ ਨਹੀਂ ਜੀ, ਨਹੀਂ।
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲਾਂ ਕਦੇ ਵੇਖਿਆ ਇਦਾਂ ਦਾ?
ਨਹੀਂ ਦੇਖਿਆ, ਨਹੀਂ ਦੇਖਿਆ।
ਪਹਿਲਾਂ ਕਦੇ? ਅ, ਸਰ, ਕੀ ਕੀ ਨਾਮ ਕੀ ਤੁਹਾਡਾ?
अ, शिवम शुक्ला, भारतमाला परियोजना लाइजनिंग मैनेजर।
ਕੀ ਕਹਿਣਾ ਚਾਹੋਗੇ ਇਸ ਕਰਿਸ਼ਮੇ ਨੂੰ ਲੈ ਕੇ?
अ, अद्भुत है माँ अ, गौ माता का ये चमत्कार है, देखने को मिल रहा है यहाँ बठिंडा पंजाब में, बुच्चो बुच्चो क्षेत्र में। और ऐसा दृश्य बहुत कम ही देखने को मिलता है। और अ, हम लोग यूपी से बिलोंग करते हैं, यूपी प्रयागराज से। ऐसा पहली बार हमने ये चमत्कार देखा। माँ अ, गौ माता के ये साक्षात इनके अ, जो प्रधान जी हैं, इनके ऊपर माँ गौ माता का आशीर्वाद भी है और खाटू श्याम जी के भक्त भी हैं और अ, अद्भुत नज़ारा है।